ਲਓ ਜੀ, ਸੁਣਦਿਆਂ ਦੋ ਸਿਰੇ ਦੇ ਆਲਸੀ ਬੰਦਿਆਂ ਦਾ ਕਿੱਸਾ। ਜੀਤਾ ਤੇ ਪਾਲਾ ਦੋਵੇਂ ਜਿਗਰੀ ਯਾਰ ਸ਼ਹਿਰ ਨੂੰ ਜਾਂਦੇ ਜਾਂਦੇ ਸੋਚਿਆ ਵੀ ਕਿਤੇ ਦਮ ਲੈਨੇ ਆ। ਇੱਕ ਮੋਟਰ ਤੇ ਰੁਕ ਗਏ। ਬੈਠਣ ਸਾਰ ਜੀਤਾ ਪਾਲੇ ਨੂੰ ਬੋਲਦਾ ਹੈ, ਪਾਲਿਆ ਯਾਰ, ਭੁੱਖ ਜੀ ਲੱਗੀ ਪਈ ਆ, ਕੁਝ ਖਾਣ ਨੂੰ ਹੀ ਲੈ ਆ ਜਾ ਕੇ।
ਹਾਂ। ਉਹ ਤੂੰ ਲੈ ਕੇ ਆ, ਮੈਂ ਤਾਂ ਬਹੁਤ ਲੱਗੀ ਪਈ।
ਮੈਂ ਤਾਂ ਥੱਕਿਆ ਪਿਆ, ਤੂੰ ਲੈ ਕੇ ਆ।
ਉਹ ਮੈਂ ਤਾਂ ਬਹੁਤ ਥੱਕਿਆ ਪਿਆ, ਤੂੰ ਲੈ ਕੇ ਆ।
ਉਹ ਲੈ ਆ, ਲੈ ਆ ਜਾ ਕੇ।
ਉਹ ਚਾਲਾ ਅੱਖੇ ਲੱਗੀ ਨਾ ਹੁੰਦਾ।
ਓਏ ਲੈ, ਅਮਰੂਦ ਲੱਗਿਆ ਪਿਆ।
ਹਾਂ ਓਏ।
ਉਹ ਕਿੰਨਾ ਸੋਹਣਾ ਪੱਕਾ ਹੈ ਅਮਰੂਦ ਆ ਭਲਾ।
ਸਹੀ ਗੱਲ ਆ ਓਏ।
ਚੱਲ ਮਾਰ ਹਿੰਮਤ, ਤੋੜ ਕੇ।
ਆਖੇ ਆਖੇ ਲੱਗ।
ਉਹ ਤੋੜ ਲੈ, ਤੋੜ। ਉਹ ਮੈਂ ਥੱਕਿਆ ਹੋਇਆ, ਤੋੜ।
ਉਹ ਮੈਂ ਤਾਂ ਆਪ ਥੱਕਿਆ ਹੋਇਆ।
ਕਿਸੇ ਨੂੰ ਕਹਿ ਦਿੰਦੇ ਆ ਹੈ।
ਸਹੀ ਗੱਲ ਆ।
ਯਾਰ, ਇੱਥੇ ਤਾਂ ਕੋਈ ਨੇੜੇ ਤੇੜੇ ਬੰਦਾ ਹੀ ਨਹੀਂ ਹੈਗਾ ਵੀ ਤੋੜ ਕੇ ਫੜਾ ਜੇ ਹੈ। ਚੱਲ ਫਿਰ ਮਾਰ ਹਿੰਮਤ।
ਉਹ ਮੈਂ ਤਾਂ ਬਹੁਤ ਥੱਕਿਆ ਪਿਆ, ਤੋੜ ਤੂੰ।
ਤੋੜ ਲਾ, ਭੁੱਖੇ ਮਰ ਜਾਂਗੇ।
ਓਏ ਤੂੰ ਜਾ ਬਈ।
ਫਿਰ ਜਿਹੜਾ ਬੋਲੂ ਉਹੀ ਕੁੰਡਾ ਖੋਲੂ।
ਹਾਂ।
ਉਹੀ ਤੋੜ ਕੇ ਲਿਆਊ ਫਿਰ ਜਿਹੜਾ ਪਹਿਲਾਂ ਬੋਲੂ।
ਬਸ ਠੀਕ ਆ ਫਿਰ, ਬਸ ਠੀਕ ਆ, ਬਸ ਠੀਕ ਆ ਫਿਰ।
ਠੀਕ ਆ ਫਿਰ ਓਏ। ਆ ਫਿਰ ਮੈਂ ਵੀ ਨਹੀਂ ਤੋੜਦਾ।
ਮੈਂ ਵੀ ਨਹੀਂ ਤੋੜਦਾ।
ਦੋਨਾਂ 'ਚ ਸ਼ਰਤ ਲੱਗੀ ਵੀ ਜਿਹੜਾ ਪਹਿਲਾਂ ਬੋਲੂ ਉਹੀ ਅਮਰੂਦ ਤੋੜ ਕੇ ਲਿਆਊ। ਹੁਣ ਦੋਵੇਂ ਸਿਰੇ ਦੇ ਆਲਸੀ, ਦੋਨਾਂ 'ਚ ਕੋਈ ਉੱਠੇ ਹੈ ਨਾ, ਨਾ ਕੋਈ ਮੂੰਹ ਖੋਲੇ। ਬੈਠੇ ਬੈਠੇ ਇੱਕ ਦੂਜੇ ਨੂੰ ਲੱਤਾਂ ਜਿਹੀਆਂ ਮਾਰੀ ਜਾਣ ਤੇ ਟਾਈਮ ਲੰਘੀ ਗਿਆ ਭਾਈ, ਲੰਘੀ ਗਿਆ, ਲੰਘੀ ਗਿਆ, ਕੋਈ ਨਾ ਉੱਠਿਆ। ਦਿਨ ਵੀ ਬੀਤ ਗਏ, ਰਾਤਾਂ ਵੀ ਬੀਤ ਗਈਆਂ, ਦੋ ਤਿੰਨ ਦਿਨ ਲੰਘੇ ਪਿਆ ਪਿਆ ਨੂੰ। ਜਦੋਂ ਅਮਰੂਦ ਆਪਣੇ ਆਪ ਟੁੱਟ ਕੇ ਡਿੱਗਿਆ, ਉੱਠਿਆ ਦੋਨਾਂ 'ਚੋਂ ਫੇਰ ਵੀ ਕੋਈ ਨਾ, ਨਾ ਹੀ ਕੋਈ ਬੋਲਿਆ। ਐਡੇ ਸਿਰੇ ਦੇ ਆਲਸੀ ਪਏ ਪਏ ਇਸ਼ਾਰੇ ਕਰੀ ਗਏ ਤੇ ਭੁੱਖੇ ਮਰੀ ਗਏ। ਉਧਰੋਂ ਆਉਂਦੇ ਹੋਏ ਕਿਸੇ ਬੰਦੇ ਦੀ ਦੋਨਾਂ ਤੇ ਨਿਗਾਹ ਪੈਂਦੀ ਐ। ਉਹ ਸੋਚਦਾ ਜਾ ਕੇ ਦੇਖਾਂ ਤਾਂ ਸਹੀ ਗੱਲ ਕੀ ਹੋ ਗਈ। ਜਾਣ ਸਾਰ ਦੋਨਾਂ ਨੂੰ ਚੈੱਕ ਕਰਦਾ ਹੈ।
ਉਹ ਮੁੰਡਿਓ, ਉਹ ਮੁੰਡਿਓ, ਹੈ ਮੈਨੂੰ ਤਾਂ ਲੱਗਦਾ ਘੁੱਗਾ ਚਿੱਤ ਹੋ ਗਿਆ ਬਾਈ। ਹੈ ਉਹਨੂੰ ਦੇਖਾਂ। ਉਹ ਮੁੰਡਿਆ, ਉਹ ਮੁੰਡਿਆ, ਓਏ ਇਹ ਤਾਂ ਆਪ ਪੂਰਾ ਹੋ ਗਿਆ, ਆਲੇ ਦੁਆਲੇ ਵੀ ਨਹੀਂ ਕੋਈ ਦਿੰਦਾ। ਮੈਨੂੰ ਤਾਂ ਲੱਗਦਾ ਪਿੰਡ ਜਾ ਕੇ ਚੱਕ ਕੇ ਸੰਸਕਾਰ ਕਰਨਾ ਪਊ।
ਉਹ ਮੈਂ ਤਾਂ ਅਜੇ ਜਿਉਂਦਾ।
ਬੋਲ ਪਿਆ, ਚੱਕ ਅਮਰੂਦ।
ਚੱਕ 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 ਚੱਕ।